ਦੇਖੋ, ਅੱਜ ਪਤਾ ਲੱਗਦਾ ਇਕਤਾਲੀ ਸਾਲ, ਇਕਤਾਲੀ ਇਅਰਸ ਬਾਅਦ ਇਹ ਨਰਿੰਦਰ ਮੋਦੀ ਜੀ, ਇਹ ਬੀਜੇਪੀ ਦੀ ਸਰਕਾਰ ਆ। ਮੈਂ ਅੱਗੇ ਵੀ ਹਮੇਸ਼ਾ ਕਹਿਣਾ, ਅਸੀਂ ਵੀ ਐਵੇਂ ਬੀਜੇਪੀ 'ਚ ਨਹੀਂ ਆਏ ਵੀ ਇਹ ਇਨਸਾਫ ਲੋਕਾਂ ਨੂੰ ਲੈ ਕੇ ਦੇਣ ਵਾਲੀ ਸਰਕਾਰ ਆ। ਜਿਹੜੀ ਕਾਂਗਰਸ ਪਾਰਟੀ ਟੈਂਕਾਂ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਸਾਡੇ ਸਿੱਖਾਂ ਨੂੰ, ਪੰਜਾਬੀਆਂ ਨੂੰ ਗਲਾਂ 'ਚ ਟਾਇਰ ਪਾ ਪਾ ਕੇ Sajjan Kumar ਵਰਗੇ, ਟਾਈਟਲਰ ਵਰਗੇ, ਕਮਲਨਾਥ ਵਰਗੇ, ਇਹਨਾਂ ਨੇ ਹਜ਼ਾਰਾਂ ਬੰਦੇ ਨੇ ਜਿਹੜੇ ਇਹਨਾਂ ਨੇ ਇਹ ਕੰਮ ਕੀਤਾ, ਉਹਨਾਂ ਦੀ ਦੁਬਾਰਾ ਕੇਸ ਬੰਦ ਕਰਕੇ ਕਾਂਗਰਸ ਨੇ ਰੱਖੇ। ਦੁਬਾਰਾ ਮਨਮੋਹਨ ਸਿੰਘ ਜੀ ਦਸ ਸਾਲ ਪ੍ਰਧਾਨ ਮੰਤਰੀ ਰਹਿ ਗਏ, ਸਰਦਾਰ ਇੱਕ, ਕਦੇ ਪਰ ਇਹ ਕੇਸ ਨਹੀਂ ਖੋਲੇ। ਇਹ ਕਾਂਗਰਸ ਪਾਰਟੀ ਆ। ਪਰ ਨਰਿੰਦਰ ਮੋਦੀ ਜੀ ਨੇ ਆ ਕੇ ਐਸਆਈਟੀ ਬਣਾਈ, ਕੇਸ ਖੋਲੇ ਤੇ ਤਫਤੀਸ਼ ਕਰ ਕਰਕੇ ਉਹਨਾਂ ਦੇ ਹੁਕਮਾਂ ਨਾਲ ਹਰ ਐਵੀਡੈਂਸ ਦੁਬਾਰਾ ਇਕੱਠੇ ਕੀਤੇ ਤੇ ਅੱਜ ਐਵੀਡੈਂਸ ਕੋਰਟ 'ਚ ਪੇਸ਼ ਹੋਏ ਤੇ ਅੱਜ ਉਹਨਾਂ ਨੂੰ ਉਮਰ ਕੈਦ। ਅੱਜ ਪਤਾ ਲੱਗੂ ਜਦੋਂ ਸਾਰੀ ਉਮਰ ਜ਼ਿੰਦਗੀ ਦੀ ਕਾਲ ਕੋਠੜੀਆਂ ਚੱਕੀ ਪੀਸਣੀ ਪਊਗੀ। ਅੱਜ ਪਤਾ ਲੱਗੂ ਵੀ ਸਿੱਖਾਂ ਨਾਲ, ਪੰਜਾਬੀਆਂ ਨਾਲ ਕਿਵੇਂ ਤੁਸੀਂ ਟਾਇਰ ਪਾ ਪਾ ਸਾੜਿਆ, ਕਿਵੇਂ ਟਾਇਰ ਪਾ ਪਾ ਉਹਨਾਂ ਨਾਲ ਉਹਨਾਂ ਦੀਆਂ ਹੱਤਿਆ ਕੀਤੀ, ਉਹਨਾਂ ਦੀਆਂ ਮਾਵਾਂ ਭੈਣਾਂ ਨਾਲ ਰੇਪ ਕੀਤੇ। ਇਸ ਕਰਕੇ ਨਰਿੰਦਰ ਮੋਦੀ ਜੀ, ਤੁਹਾਡਾ ਪੰਜਾਬੀ ਹੋਣ ਨਾਤੇ, ਇੱਕ ਸਿੱਖ ਹੋਣ ਨਾਤੇ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਜਿਨ੍ਹਾਂ ਦੀਆਂ ਚੀਕਾਂ ਆਵਾਜ਼ਾਂ ਇਸ ਸੜਕਾਂ ਤੇ ਉਸ ਵੇਲੇ ਉਹ ਉਹਨਾਂ ਦੇ ਕੰਨਾਂ 'ਚ ਜਿਹੜੀਆਂ ਮਾਵਾਂ ਭੈਣਾਂ, ਉਹਨਾਂ ਦੀਆਂ ਘਰ ਵਾਲੀਆਂ ਮਾਤਾਵਾਂ ਦੇ ਕੰਨਾਂ 'ਚ ਜਿਹੜੀਆਂ ਚੀਕਦੀਆਂ, ਅੱਜ ਕਿਤੇ ਨਾ ਕਿਤੇ ਤੁਸੀਂ ਉਹ ਚੀਕਾਂ ਨੂੰ ਬੰਦ ਕੀਤਾ, ਅੱਜ ਉਹ ਮੱਲਮ ਲਾਈ ਆ। ਅੱਗੇ ਵੀ ਮੋਦੀ ਜੀ ਤੁਹਾਡੇ ਤੇ ਵਿਸ਼ਵਾਸ ਆ, ਜਿਹੜੇ ਲੋਕ ਹਜੇ ਵੀ ਕਾਨੂੰਨ ਤੋਂ ਬਾਹਰ ਭੱਜੇ ਹੋਏ ਨੇ, ਤੁਸੀਂ ਉਹਨਾਂ ਨੂੰ ਦੁਬਾਰਾ ਐਸੇ ਤਰੀਕੇ ਨਾਲ ਟ੍ਰਾਇਲ ਕਰਵਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਚੱਕੀਆਂ ਦੇ ਪਿੱਛੇ ਸਿੱਟੋਗੇ। ਤੁਹਾਡਾ ਦਿਲ ਦੀਆਂ ਗਹਿਰਾਈਆਂ ਨਾਲ ਸ਼ੁਕਰੀਆ ਕਰਦੇ ਆਂ ਵੀ ਸਾਨੂੰ ਅੱਜ ਇਨਸਾਫ ਆ, ਬੇਸ਼ੱਕ ਲੇਟ ਮਿਲਿਆ ਪਰ ਇਨਸਾਫ ਮਿਲਿਆ। ਅੱਜ ਕਿਤੇ ਨਾ ਕਿਤੇ ਉਹਨਾਂ ਦੀਆਂ ਰੂਹਾਂ ਵੀ ਉੱਤੇ ਬੈਠੀਆਂ, ਉਹਨਾਂ ਨੂੰ ਵੀ ਸ਼ਾਂਤੀ ਆਊਗੀ। ਇਹ ਮੋਦੀ ਜੀ ਤੁਹਾਡਾ ਧੰਨਵਾਦ ਕਰਦੇ ਆਂ ਤੇ ਅੱਗੇ ਹੋਰ ਜਿਹੜੇ ਬਚ ਗਏ ਉਹਨਾਂ ਨੂੰ ਵੀ ਜਿਹੜਾ ਸਖਤ ਤੋਂ ਸਖਤ ਸਜ਼ਾ ਮਿਲਣ, ਇਹ ਤੁਹਾਡੇ ਤੋਂ ਆਸ ਰੱਖਦੇ ਹਾਂ।